ਲੋਭੀ ਨੂੰ ਧਨ ਦਿਖਾਈ ਦੇਗਾ ਹਰ ਪਾਸੇ, ਹਰ ਪਾਸੇ। ਜਿਵੇਂ ਭੁੱਖੇ ਨੂੰ ਪੁੱਛੀਏ ਦੋ ਤੇ ਦੋ ਕੀ ਹੁੰਦਾ, ਕਹਿੰਦਾ ਚਾਰ ਰੋਟੀਆਂ, ਹੋਰ ਕੀ ਹੈ? ਲੋਭ ਪ੍ਰਧਾਨ ਹੈ, ਉਸ ਦਾ ਵਿਵਹਾਰ ਦੱਸੇਗਾ, ਉਹਦਾ ਉੱਠਣਾ ਬੈਠਣਾ ਦੱਸੇਗਾ। ਬਾਕੀ ਵੀ ਚਾਰ ਹੋਣਗੇ, ਉਹਦੇ ਜ਼ੇਰ ਅਸਰ ਹੋਣਗੇ, ਪਰ ਲੋਭ ਪ੍ਰਧਾਨ। ਜਿਸ ਦੇ ਅੰਦਰ ਕਾਮ ਪ੍ਰਧਾਨ ਹੈ, ਬਾਕੀ ਵੀ ਚਾਰ ਹੋਣਗੇ, ਉਹਦੇ ਜ਼ੇਰ ਸਾਇਆ, ਉਹਦਾ ਵਿਵਹਾਰ ਦੱਸੇਗਾ। ਜੈਸੇ ਮੈਂ ਅਰਜ਼ ਕੀਤੀ ਹੈ, ਉਹ ਪਤੰਗੇ ਦੀ ਤਰ੍ਹਾਂ ਕਦੇ ਇੱਧਰ ਉੱਡੇਗਾ, ਕਦੇ ਉਧਰ ਉੱਡੇਗਾ, ਚੈਨ ਨਹੀਂ ਆਏਗਾ। ਕਦੀ ਇੱਕ ਦੀਵੇ ਤੇ ਕਦੀ ਦੂਜੇ ਦੀਵੇ, ਕਦੀ ਇੱਕ ਲੋ ਤੇ ਕਦੀ ਦੂਜੇ ਲੋ ਤੇ। ਇੰਜ ਕਹਿ ਲੋ ਜਿਵੇਂ ਪਤੰਗਾ ਆਵਾਰਾ ਹੁੰਦਾ ਹੈ, ਕਾਮੀ ਤੇ ਮਹਾਨ ਆਵਾਰਾ ਹੀ ਹੁੰਦਾ, ਕੁਝ ਵੀ ਨਹੀਂ ਹੁੰਦਾ, ਆਵਾਰਾ ਹੁੰਦਾ। ਉਹਦਾ ਵਿਵਹਾਰ ਦੱਸ ਦਿੰਦਾ, ਉਹਦੀ ਤਰਜ਼ ਜ਼ਿੰਦਗੀ।